ਅਕਾਲ ਜੀ ਸਾਰਿਆਂ ਨੂੰ। ਮੈਂ ਅੱਜ ਤੁਹਾਡੇ ਲਈ ਵੀਡੀਓ ਲੈ ਕੇ ਆਈ ਹਾਂਗੀ ਬੈਲਟ ਤੇ। ਬੈਲਟ ਦਾ ਆਪਾਂ ਨੇਫਾ ਕਿਵੇਂ ਫੋਲਡ ਕਰਨਾ। ਆਪਣੇ ਕੋਲੇ ਬੈਲਟ ਹੈਗੀ ਆ ਇਹ 7.5 ਇੰਚ ਦੀ, 5.5 ਇੰਚ ਦੀ ਆਪਾਂ ਇਹ ਬੈਲਟ ਰੱਖਣੀ ਹੈ, 5 ਇੰਚ ਦੀ ਤਿਆਰ ਰਹੂਗੀ। ਅੱਧਾ ਇੰਚ ਆਪਾਂ ਜਿਹੜਾ ਇਹ ਬੈਲਟ ਦਾ ਨਾਪ ਵਧਾਇਆ, ਇਸ ਕਰਕੇ ਵਧਾਇਆ ਕਿਉਂਕਿ ਜਦੋਂ ਆਪਾਂ ਬੈਲਟ ਨੂੰ ਜੜਾਂਗੇ ਤਾਂ ਬੈਲਟ ਆਪਣੀ ਸਹੀ ਆਵੇ 5 ਇੰਚ ਦੀ। ਠੀਕ ਹੈ ਜੀ। ਤੇ ਹੁਣ ਆਪਾਂ 5.5 ਇੰਚ ਤੇ ਇੱਥੇ ਮਾਰਕ ਕਰਾਂਗੇ ਲੰਬਾਈ ਦਾ। ਠੀਕ ਹੈ ਜੀ। ਅੱਧਾ ਇੰਚ ਆਪਣਾ ਸਿਲਾਈ ਦੇ ਵਿੱਚ ਆ ਜਾਊਗਾ ਜਦੋਂ ਆਪਾਂ ਬੈਲਟ ਸਲਵਾਰ ਦੇ ਨਾਲ ਜੜਾਂਗੇ। ਠੀਕ ਹੈ ਜੀ। ਤੇ ਹੁਣ ਆਪਾਂ ਇਸ ਤਰ੍ਹਾਂ ਇਹਨੂੰ ਫੋਲਡ ਕਰ ਲੈਣਾ। ਦੇਖ ਸਕਦੇ ਹੋ ਤੁਸੀਂ, ਆਪਾਂ ਨੇ ਇਸ ਤਰ੍ਹਾਂ ਜਿੱਧਰਲੀ ਸਾਈਡ ਨਾਲਾ ਪਾਉਣ ਨੂੰ ਜਗ੍ਹਾ ਰੱਖਣੀ ਹੈ, ਉਧਰਲੀ ਸਾਈਡ ਤੋਂ ਆਪਾਂ ਨੇ ਇਸ ਤਰ੍ਹਾਂ ਫੋਲਡ ਕਰ ਲੈਣਾ। ਫੋਲਡ ਕਰਕੇ ਫਿਰ ਆਪਾਂ ਨੇ ਇੱਥੇ ਸਿਲਾਈ ਲਗਾ ਦੇਣੀ ਆ 5 ਇੰਚ ਤੋਂ। ਇਹਦੇ ਨਾਲ ਅੰਡਰਗਰਾਉਂਡ ਆ ਜਿਹੜੀ ਇਹ ਸਿਲਾਈ ਹੋ ਜੂਗੀ। ਫਿਰ ਆਪਾਂ ਨੇ ਇਸ ਤਰ੍ਹਾਂ ਇਹਨੂੰ ਇੱਕ ਵਾਰ ਫੋਲਡ ਕਰ ਲੈਣਾ, ਇੱਕ ਵਾਰ ਆਪਾਂ ਨੇ ਫੇਰ ਫੋਲਡ ਕਰ ਦੇਣਾ। ਜਿੰਨੀ ਤੁਸੀਂ ਇਹਨੂੰ ਵੱਡੀ ਬਣਾਉਣਾ ਚਾਹੁੰਦੇ ਹੋ ਉਨੀ ਵੱਡੀ ਬਣਾ ਸਕਦੇ ਹੋ। ਜੇ ਤੁਸੀਂ ਇਹਨੂੰ ਬਿਲਕੁਲ ਹੀ ਛੋਟੀ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਸ ਤਰ੍ਹਾਂ ਹੀ ਸਿੱਧਾ ਇਹਨੂੰ ਫੋਲਡ ਕਰ ਦਿਓ। ਜਿਸ ਤਰ੍ਹਾਂ ਆਪਾਂ ਨੇ ਫੋਲਡ ਪਹਿਲਾਂ ਨੀਚੇ ਕਰਿਆ ਉਸ ਤਰ੍ਹਾਂ ਹੀ ਫੋਲਡ ਕਰ ਦਿਓ ਤਾਂ ਛੋਟਾ ਬਣ ਜਾਏਗਾ। ਵੱਡਾ ਬਣਾਉਣਾ ਚਾਹੁੰਦੇ ਹੋ ਥੋੜਾ ਜਿਹਾ ਤਾਂ ਤੁਸੀਂ ਇੰਨਾ ਕੁ ਇਹਨੂੰ ਇੱਧਰਲੀ ਸਾਈਡ ਨੂੰ ਫੋਲਡ ਕਰ ਲਓ। ਇਸ ਤੋਂ ਹੀ ਵੱਡਾ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਸ ਤਰ੍ਹਾਂ ਫੋਲਡ ਕਰ ਲਓ। ਠੀਕ ਹੈ ਜੀ। ਦੇਖ ਸਕਦੇ ਹੋ ਤੁਸੀਂ, ਆਪਾਂ ਇਹਨੂੰ ਜ਼ਿਆਦਾ ਵੱਡਾ ਨਹੀਂ ਰੱਖਣਾ, ਹਲਕਾ ਜਿਹਾ ਹੀ ਵੱਡਾ ਰੱਖਣਾ। ਇਸ ਤਰ੍ਹਾਂ ਆਪਾਂ ਨੇ ਸਿਲਾਈ ਲਗਾ ਦੇਣੀ ਆ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਇਸ ਤਰ੍ਹਾਂ ਆਪਾਂ ਨੇ ਸਿਲਾਈ ਲਗਾ ਲਈ ਆ ਤੇ ਆਪਾਂ ਇੱਕ ਸਿਲਾਈ ਇੱਥੇ ਦਾਬ ਦੀ ਲਾ ਦਾਂਗੇ। ਤੇ ਹੁਣ ਆਪਾਂ ਨੇਫਾ ਫੋਲਡ ਕਰਾਂਗੇ ਇਸ ਤਰ੍ਹਾਂ। ਇੱਕ ਵਾਰ ਫੋਲਡ ਕਰਾਂਗੇ ਪਹਿਲਾਂ, ਫਿਰ ਇੱਕ ਵਾਰ ਫੇਰ ਫੋਲਡ ਕਰਾਂਗੇ। ਆਪਾਂ ਨੇ ਸਿਲਾਈ ਲਗਾਉਣੀ ਨਹੀਂ ਹੈਗੀ ਕਿਉਂਕਿ ਇਹ ਇਕੱਠਾ ਕੱਪੜਾ ਸੀ ਜਿਹੜਾ ਆਪਾਂ ਨੇ ਬੈਲਟ ਕੱਟੀ ਹੋਈ ਸੀ। ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋ। ਇਸ ਕਰਕੇ ਆਪਾਂ ਨੇ ਦੂਸਰੀ ਸਿਲਾਈ ਹੈ ਜਿਹੜੀ ਇਹਦੀ ਨਹੀਂ ਲਗਾਈ ਹੈਗੀ। ਹੁਣ ਆਪਾਂ ਇਹਦਾ ਨੇਫਾ ਫੋਲਡ ਕਰਾਂਗੇ ਬੈਲਟ ਦਾ ਇਸ ਤਰ੍ਹਾਂ। ਪਹਿਲਾਂ ਇੱਕ ਵਾਰ ਫੋਲਡ ਕਰਾਂਗੇ ਇਸ ਤਰ੍ਹਾਂ, ਫਿਰ ਇੱਕ ਵਾਰ ਫੇਰ ਫੋਲਡ ਕਰਾਂਗੇ। ਤਾਂ ਹੁਣ ਆਪਾਂ ਸਿਲਾਈ ਲਾਉਣੀ ਉਰੇ ਸ਼ੁਰੂ ਕਰ ਦਾਂਗੇ।
ਦੇਖ ਸਕਦੇ ਹੋ ਤੁਸੀਂ, ਨੇਫੇ ਦੇ ਵਿੱਚ ਵੀ ਕੋਈ ਬਲ ਨਹੀਂ ਹੈਗਾ, ਠੀਕ ਹੈ ਜੀ। ਤੇ ਬੈਲਟ ਆਪਾਂ ਨੇ ਬਹੁਤ ਹੀ ਵਧੀਆ ਬਣਾਈ ਹੈ ਸਫਾਈ ਦੇ ਨਾਲ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਬਾਏ ਬਾਏ।